ਕਹਿੰਦੇ ਹਨ ਕਿ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਇਹ ਮਿਸਾਲ ਸਮਾਣਾ ਨੇੜਲੇ ਪਿੰਡ ਗਾਜੂ ਸਲਰ ਦੇ ਬਿੰਦਰ ਰਾਮ ਅਤੇ ਚੰਨਾ ਰਾਮ ਤੇ ਪੂਰੀ ਤਰ੍ਹਾਂ ਢੁਕਵੀਂ ਬੈਠਦੀ ਹੈ। ਦਰਅਸਲ Punjab ਸਰਕਾਰ ਵੱਲੋਂ ਹਾਲ ਹੀ ਵਿੱਚ ਕੱਢੇ ਗਏ ਲੋਹੜੀ ਬੰਪਰ ਡਰਾਅ ਦੀ ਲਾਟਰੀ ਵਿੱਚ ਸਮਾਣਾ ਨੇੜਲੇ ਪਿੰਡ ਗਾਜੂ ਸਲਾਰ ਦੇ ਮਜ਼ਦੂਰ ਬਿੰਦਰ ਰਾਮ ਅਤੇ ਚੰਨਾ ਰਾਮ ਜੇਤੂ ਰਹੇ ਹਨ। ਦੋਹਾਂ ਨੇ ਅੱਧੇ ਅੱਧੇ ਪੈਸੇ ਪਾ ਕੇ ਪੰਜ ਸੌ ਰੁਪਏ ਦੇ ਵਿੱਚ ਇਹ ਟਿਕਟ ਖਰੀਦੀ ਸੀ। ਦੱਸ ਦਈਏ ਕਿ ਇਸ ਖੁਸ਼ੀ ਦਾ ਪ੍ਰਗਟਾਵਾ ਉਹਨਾਂ ਦੇ ਘਰ ਮੂੰਹ ਮਿੱਠਾ ਕਰਵਾ ਕੇ ਤੇ ਭੰਗੜਾ ਵਜਾ ਕੇ ਕੀਤਾ ਗਿਆ। ਇਸ ਮੌਕੇ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਦੱਸਿਆ ਕਿ ਉਹ ਸਖਤ ਮਿਹਨਤ ਕਰਦੇ ਹਨ ਅਤੇ ਪਿਛਲੇ ਕਈ ਸਾਲਾਂ ਤੋਂ ਤਿਉਹਾਰਾਂ ਮੌਕੇ ਲਾਟਰੀ ਪਾਉਂਦੇ ਰਹੇ ਹਨ। ਉਹਨਾਂ ਦੀ ਇਹ ਇੱਕ ਇੱਛਾ ਹਾਲ ਹੀ ਦੇ ਵਿੱਚ ਪਿੰਡ ਵਿੱਚ ਸਥਿਤ ਬਾਬਾ ਪੀਰ ਨੇ ਪੂਰੀ ਕੀਤੀ ਹੈ। ਉਹ ਪਿਛਲੇ ਕਈ ਸਾਲਾਂ ਤੋਂ ਦਰਗਾਹ ਤੇ ਸੇਵਾ ਕਰ ਰਹੇ ਹਨ। ਉਸਨੇ ਇਹ ਵੀ ਦੱਸਿਆ ਕਿ ਉਸਨੇ ਇਹ ਟਿਕਟ ਸਮਾਣਾ ਦੇ ਇੱਕ ਲਾਟਰੀ ਵਿਕਰੇਤਾ ਤੋਂ ਖਰੀਦੀ ਸੀ। ਇਸ ਰਾਸ਼ੀ ਨਾਲ ਉਹ ਆਪਣੀ ਸ਼ਰਧਾ ਅਨੁਸਾਰ ਬਾਬਾ ਪੀਰ ਦੀ ਸੇਵਾ ਕਰਨਗੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਗੇ। ਇਸ ਸੰਬੰਧੀ ਲਾਟਰੀ ਸਟਾਲ ਮਾਲਕ ਸੁਭਾਸ਼ ਚੰਦ ਉਰਫ ਮੋਤੀ ਨੇ ਦੱਸਿਆ ਕਿ ਇਹ ਟਿਕਟ ਨੰਬਰ ਛਿਆਹਠ ਬਵੰਜਾ ਚੁਤਾਲੀ ਉਸ ਤੋਂ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਖਰੀਦੀ ਸੀ, ਜਿਸ ਦਾ ਇਨਾਮ ਹਾਲ ਹੀ ਵਿੱਚ ਬੰਪਰ ਡਰਾਅ ਦੌਰਾਨ ਜਿੱਤਿਆ ਗਿਆ। ਉਸਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਪੰਜ ਵਿੱਚ ਵੀ ਉਸ ਤੋਂ ਖਰੀਦੀ ਗਈ ਟਿਕਟ ਦਾ ਇਨਾਮ ਸਮਾਣਾ ਦੇ ਹੀ ਇੱਕ ਵਿਅਕਤੀ ਦੀ ਸੀ। Bureau report, S M Z news. ਕਹਿੰਦੇ ਹਨ ਕਿ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਇਹ ਮਿਸਾਲ ਸਮਾਣਾ ਨੇੜਲੇ ਪਿੰਡ ਗਾਜੂ ਸਲਰ ਦੇ ਬਿੰਦਰ ਰਾਮ ਅਤੇ ਚੰਨਾ ਰਾਮ ਤੇ ਪੂਰੀ ਤਰ੍ਹਾਂ ਢੁਕਵੀਂ ਬੈਠਦੀ ਹੈ। ਦਰਅਸਲ Punjab ਸਰਕਾਰ ਵੱਲੋਂ ਹਾਲ ਹੀ ਵਿੱਚ ਕੱਢੇ ਗਏ ਲੋਹੜੀ ਬੰਪਰ ਡਰਾਅ ਦੀ ਲਾਟਰੀ ਵਿੱਚ ਸਮਾਣਾ ਨੇੜਲੇ ਪਿੰਡ ਗਾਜੂ ਸਲਾਰ ਦੇ ਮਜ਼ਦੂਰ ਬਿੰਦਰ ਰਾਮ ਅਤੇ ਚੰਨਾ ਰਾਮ ਜੇਤੂ ਰਹੇ ਹਨ। ਦੋਹਾਂ ਨੇ ਅੱਧੇ ਅੱਧੇ ਪੈਸੇ ਪਾ ਕੇ ਪੰਜ ਸੌ ਰੁਪਏ ਦੇ ਵਿੱਚ ਇਹ ਟਿਕਟ ਖਰੀਦੀ ਸੀ। ਦੱਸ ਦਈਏ ਕਿ ਇਸ ਖੁਸ਼ੀ ਦਾ ਪ੍ਰਗਟਾਵਾ ਉਹਨਾਂ ਦੇ ਘਰ ਮੂੰਹ ਮਿੱਠਾ ਕਰਵਾ ਕੇ ਤੇ ਭੰਗੜਾ ਵਜਾ ਕੇ ਕੀਤਾ ਗਿਆ। ਇਸ ਮੌਕੇ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਦੱਸਿਆ ਕਿ ਉਹ ਸਖਤ ਮਿਹਨਤ ਕਰਦੇ ਹਨ ਅਤੇ ਪਿਛਲੇ ਕਈ ਸਾਲਾਂ ਤੋਂ ਤਿਉਹਾਰਾਂ ਮੌਕੇ ਲਾਟਰੀ ਪਾਉਂਦੇ ਰਹੇ ਹਨ। ਉਹਨਾਂ ਦੀ ਇਹ ਇੱਕ ਇੱਛਾ ਹਾਲ ਹੀ ਦੇ ਵਿੱਚ ਪਿੰਡ ਵਿੱਚ ਸਥਿਤ ਬਾਬਾ ਪੀਰ ਨੇ ਪੂਰੀ ਕੀਤੀ ਹੈ। ਉਹ ਪਿਛਲੇ ਕਈ ਸਾਲਾਂ ਤੋਂ ਦਰਗਾਹ ਤੇ ਸੇਵਾ ਕਰ ਰਹੇ ਹਨ। ਉਸਨੇ ਇਹ ਵੀ ਦੱਸਿਆ ਕਿ ਉਸਨੇ ਇਹ ਟਿਕਟ ਸਮਾਣਾ ਦੇ ਇੱਕ ਲਾਟਰੀ ਵਿਕਰੇਤਾ ਤੋਂ ਖਰੀਦੀ ਸੀ। ਇਸ ਰਾਸ਼ੀ ਨਾਲ ਉਹ ਆਪਣੀ ਸ਼ਰਧਾ ਅਨੁਸਾਰ ਬਾਬਾ ਪੀਰ ਦੀ ਸੇਵਾ ਕਰਨਗੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਗੇ। ਇਸ ਸੰਬੰਧੀ ਲਾਟਰੀ ਸਟਾਲ ਮਾਲਕ ਸੁਭਾਸ਼ ਚੰਦ ਉਰਫ ਮੋਤੀ ਨੇ ਦੱਸਿਆ ਕਿ ਇਹ ਟਿਕਟ ਨੰਬਰ ਛਿਆਹਠ ਬਵੰਜਾ ਚੁਤਾਲੀ ਉਸ ਤੋਂ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਖਰੀਦੀ ਸੀ, ਜਿਸ ਦਾ ਇਨਾਮ ਹਾਲ ਹੀ ਵਿੱਚ ਬੰਪਰ ਡਰਾਅ ਦੌਰਾਨ ਜਿੱਤਿਆ ਗਿਆ। ਉਸਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਪੰਜ ਵਿੱਚ ਵੀ ਉਸ ਤੋਂ ਖਰੀਦੀ ਗਈ ਟਿਕਟ ਦਾ ਇਨਾਮ ਸਮਾਣਾ ਦੇ ਹੀ ਇੱਕ ਵਿਅਕਤੀ ਦੀ ਸੀ। Bureau report, S M Z news. ਕਹਿੰਦੇ ਹਨ ਕਿ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਇਹ ਮਿਸਾਲ ਸਮਾਣਾ ਨੇੜਲੇ ਪਿੰਡ ਗਾਜੂ ਸਲਰ ਦੇ ਬਿੰਦਰ ਰਾਮ ਅਤੇ ਚੰਨਾ ਰਾਮ ਤੇ ਪੂਰੀ ਤਰ੍ਹਾਂ ਢੁਕਵੀਂ ਬੈਠਦੀ ਹੈ। ਦਰਅਸਲ Punjab ਸਰਕਾਰ ਵੱਲੋਂ ਹਾਲ ਹੀ ਵਿੱਚ ਕੱਢੇ ਗਏ ਲੋਹੜੀ ਬੰਪਰ ਡਰਾਅ ਦੀ ਲਾਟਰੀ ਵਿੱਚ ਸਮਾਣਾ ਨੇੜਲੇ ਪਿੰਡ ਗਾਜੂ ਸਲਾਰ ਦੇ ਮਜ਼ਦੂਰ ਬਿੰਦਰ ਰਾਮ ਅਤੇ ਚੰਨਾ ਰਾਮ ਜੇਤੂ ਰਹੇ ਹਨ। ਦੋਹਾਂ ਨੇ ਅੱਧੇ ਅੱਧੇ ਪੈਸੇ ਪਾ ਕੇ ਪੰਜ ਸੌ ਰੁਪਏ ਦੇ ਵਿੱਚ ਇਹ ਟਿਕਟ ਖਰੀਦੀ ਸੀ।
ਦੱਸ ਦਈਏ ਕਿ ਇਸ ਖੁਸ਼ੀ ਦਾ ਪ੍ਰਗਟਾਵਾ ਉਹਨਾਂ ਦੇ ਘਰ ਮੂੰਹ ਮਿੱਠਾ ਕਰਵਾ ਕੇ ਤੇ ਭੰਗੜਾ ਵਜਾ ਕੇ ਕੀਤਾ ਗਿਆ। ਇਸ ਮੌਕੇ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਦੱਸਿਆ ਕਿ ਉਹ ਸਖਤ ਮਿਹਨਤ ਕਰਦੇ ਹਨ ਅਤੇ ਪਿਛਲੇ ਕਈ ਸਾਲਾਂ ਤੋਂ ਤਿਉਹਾਰਾਂ ਮੌਕੇ ਲੋਟਰੀ ਪਾਉਂਦੇ ਰਹੇ ਹਨ। ਉਹਨਾਂ ਦੀ ਇਹ ਇੱਕ ਇੱਛਾ ਹਾਲ ਹੀ ਦੇ ਵਿੱਚ ਪਿੰਡ ਵਿੱਚ ਸਥਿਤ ਬਾਬਾ ਪੀਰ ਨੇ ਪੂਰੀ ਕੀਤੀ ਹੈ। ਉਹ ਪਿਛਲੇ ਕਈ ਸਾਲਾਂ ਤੋਂ ਦਰਗਾਹ ਤੇ ਸੇਵਾ ਕਰ ਰਹੇ ਹਨ। ਉਸਨੇ ਇਹ ਵੀ ਦੱਸਿਆ ਕਿ ਉਸਨੇ ਇਹ ਟਿਕਟ ਸਮਾਣਾ ਦੇ ਇੱਕ ਲੋਟਰੀ ਵਿਕਰੇਤਾ ਤੋਂ ਖਰੀਦੀ ਸੀ। ਇਸ ਰਾਸ਼ੀ ਨਾਲ ਉਹ ਆਪਣੀ ਸ਼ਰਧਾ ਅਨੁਸਾਰ ਬਾਬਾ ਪੀਰ ਦੀ ਸੇਵਾ ਕਰਨਗੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਗੇ। ਇਸ ਸੰਬੰਧੀ ਲੋਟਰੀ ਸਟਾਲ ਮਾਲਕ ਸੁਭਾਸ਼ ਚੰਦ ਉਰਫ ਮੋਤੀ ਨੇ ਦੱਸਿਆ ਕਿ ਇਹ ਟਿਕਟ ਨੰਬਰ ਛਿਆਹਠ ਬਵੰਜਾ ਚੁਤਾਲੀ ਉਸ ਤੋਂ ਬਿੰਦਰ ਰਾਮ ਅਤੇ ਚੰਨਾ ਰਾਮ ਨੇ ਖਰੀਦੀ ਸੀ, ਜਿਸ ਦਾ ਇਨਾਮ ਹਾਲ ਹੀ ਵਿੱਚ ਬੰਪਰ ਡਰਾਅ ਦੌਰਾਨ ਜਿੱਤਿਆ ਗਿਆ। ਉਸਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਪੰਜ ਵਿੱਚ ਵੀ ਉਸ ਤੋਂ ਖਰੀਦੀ ਗਈ ਟਿਕਟ ਦਾ ਇਨਾਮ ਸਮਾਣਾ ਦੇ ਹੀ ਇੱਕ ਵਿਅਕਤੀ ਦੀ ਸੀ। Bureau report, S M Z news.